ਰੱਬ ਜਾਣੇ ਓਹ ਕੈਸੇ ਲੋਕ ਹੋਣੇ, ਪਹਿਚਾਣ ਸਕੇ ਨਾ ਅੱਲਾ ਦੇ ਯਾਰ ਨੂੰ ਜੀ। ਤਪਦੀ ਲੋਅ ਦੇ ਉੱਤੇ ਬਿਠਾਲ ਦਿੱਤਾ ਸੁਖਮਨੀ ਸਾਹਿਬ ਦੇ ਸਿਰਜਣਹਾਰ ਨੂੰ ਜੀ। ਜਿਹਦੀ ਨਜ਼ਰ ਸੀਨੇ ਨੂੰ ਠਾਰਦੀ ਐ, ਜਿਹਦੇ ਬੋਲ ਰੂਹਾਂ ਨੂੰ ਸ਼ਾਂਤ ਕਰਦੇ। ਲਾਲੀ ਚਿਹਰੇ ਦੀ ਨੂਰ ਪਈ ਵੰਡਦੀ ਐ, ਜਿਹਦੀ ਸਿਫਤ ਸਾਧ ਕਈ ਭਾਂਤ ਕਰਦੇ। ਉਹਨੂੰ ਦੇਗ ਦੇ ਵਿੱਚ ਉਬਾਲ ਦਿੱਤਾ, ਅੱਖੀਂ ਤੱਕ ਨਾ ਸਕੇ ਖੁਮਾਰ ਨੂੰ ਜੀ। ਰੱਬ ਜਾਣੇ ਓਹ ਕੈਸੇ ਲੋਕ ਹੋਣੇ, ਪਹਿਚਾਣ ਸਕੇ ਨਾ ਅੱਲਾ ਦੇ ਯਾਰ ਨੂੰ ਜੀ। ਚੰਦ ਸੂਰਜ ਵੀ ਜਿਸ ਨੂੰ ਕਰਨ ਸਿਜਦੇ, ਜਿਹਨੂੰ ਤਾਰੇ ਵੀ ਝੁਕ ਨਮਸਕਾਰ ਕਰਦੇ। ਜਿਹਦੇ ਅੰਦਰੋਂ ਕੋਮਲਤਾ ਫੁੱਟਦੀ ਐ, ਜਿਹਦਾ ਫੁੱਲ ਵੀ ਦਿਲੋਂ ਸਤਿਕਾਰ ਕਰਦੇ। ਕੇਸ ਖੋਲ੍ਹ ਕੇ ਪਾਂਵਦੇ ਸੀਸ ਰੇਤਾ, ਕਹਿੰਦੇ ਬਦਲਣਾ ਇਹਦੀ ਨੁਹਾਰ ਨੂੰ ਜੀ। ਰੱਬ ਜਾਣੇ ਓਹ ਕੈਸੇ ਲੋਕ ਹੋਣੇ, ਪਹਿਚਾਣ ਸਕੇ ਨਾ ਅੱਲਾ ਦੇ ਯਾਰ ਨੂੰ ਜੀ। ਲੱਗ ਗਈਆਂ ਸਮਾਧੀਆਂ ਤਵੀ ਉੱਤੇ, ਸੁਰਤ ਜੁੜੀ ਸੀ ਦੇਸ਼ ਨਿਰੰਕਾਰ ਦੇ ਜੀ। ਕਿਵੇਂ ਜਨਮ ਸ਼ਹੀਦਾਂ ਨੂੰ ਦੇ ਰਿਹਾ ਐ, ਲੋਕੀ ਤੱਕਦੇ ਰੰਗ ਕਰਤਾਰ ਦੇ ਜੀ। ਕਿਵੇਂ ਸੱਚ ਤੋਂ ਜਿੰਦ ਕੁਰਬਾਨ ਕਰਨੀ, ਦੱਸ ਰਿਹਾ ਐ ਇਹ ਸੰਸਾਰ ਨੂੰ ਜੀ। ਰੱਬ ਜਾਣੇ ਓਹ ਕੈਸੇ ਲੋਕ ਹੋਣੇ, ਪਹਿਚਾਣ ਸਕੇ ਨਾ ਅੱਲਾ ਦੇ ਯਾਰ ਨੂੰ ਜੀ। ਕਿਹਾ ਬੱਦਲਾਂ ਜਲ ਵਰਸਾ ਦੇਈਏ, ਹਵਾ ਆਖਦੀ ਅੱਗ ਬੁਝਾ ਦੇਵਾਂ। ਅੱਗ ਤਵੀ ਦੇ ਹੇਠੋਂ ਪਈ ਪੁੱਛਦੀ ਸੀ, ਜੇ ਆਖੋ ਅੱਗ ਲਾਹੌਰ ਨੂੰ ਲਾ ਦੇਵਾਂ। ਗੁਰਾਂ ਕਿਹਾ ਮੈਂ ਭਾਣੇ ਨੂੰ ਮੰਨਣਾ ਐ, ਜਿਹੜਾ ਭਾਵਦਾ ਮੇਰੇ ਕਰਤਾਰ ਨੂੰ ਜੀ। ਰੱਬ ਜਾਣੇ ਓਹ ਕੈਸੇ ਲੋਕ ਹੋਣੇ, ਪਹਿਚਾਣ ਸਕੇ ਨਾ ਅੱਲਾ ਦੇ ਯਾਰ ਨੂੰ ਜੀ। ਤਪਦੀ ਲੋਅ ਦੇ ਉੱਤੇ ਬਿਠਾਲ ਦਿੱਤਾ ਸੁਖਮਨੀ ਸਾਹਿਬ ਦੇ ਸਿਰਜਣਹਾਰ ਨੂੰ ਜੀ।